ਰੂਪ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ। ਰਸਨਾ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿੱਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰ। ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਕਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਧ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਕੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੋੜੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਕੇ ਬਾਣੀ। ਸੁਣ ਕੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰ। ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਸਾਜੂ ਕੇ ਸਾਜਾ ਮਹਾ ਜੋਗ ਹੂੰ ਕੇ ਜੋਗ ਹੈ, ਕਰਈਆ ਧਰਮਸ਼ਾਲ ਕੇ। ਜੋਗ ਹੂੰ ਕੇ ਜੋਗ ਹੈ, ਕਰਈਆ ਧਰਮਸ਼ਾਲ ਕੇ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। ਮਹਾ ਜੋਗ ਹੂੰ ਕੇ ਜੋਗ ਹੈ, ਜੋਗ ਹੂੰ ਕੇ ਜੋਗ ਹੈ, ਕਰਈਆ ਧਰਮਸ਼ਾਲ ਕੇ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। ਰਾਜਨ ਕੇ ਰਾਜਾ। ਪਰਾਸੀ ਫਿਰੰਗੀ ਪਰਾਸੀਸ ਕੇ ਤੁਰੰਗੀ, ਮਕਰਾਨ ਕੇ ਮ੍ਰਿਦੰਗੀ, ਤੇਰੇ ਗੀਤ ਗਾਈਅਤ ਹੈ। ਭਖਰੀ ਕੰਧਾਰੀ ਮੋਰੀ ਜਖਰੀ ਜਟੇਜਾ ਚਾਰੀ, ਪੌਨ ਕੇ ਆਹਾਰੀ ਤੇਰੋ ਨਾਮ ਧਿਆਈਅਤ ਹੈ। ਪੌਨ ਕੇ ਆਹਾਰੀ ਤੇਰੋ ਨਾਮ ਧਿਆਈਅਤ ਹੈ। ਪੂਰਬ ਪਲਾਉ ਕਾਮ ਰੂਪ ਓ ਕਮਾਊ, ਸਰਬ ਠੌਰ ਮੈਂ ਬਿਰਾਜੈ ਜਹਾਂ ਜਹਾਂ ਜਾਈਅਤ ਹੈ। ਠੌਰ ਮੈਂ ਬਿਰਾਜੈ ਜਹਾਂ ਜਹਾਂ ਜਾਈਅਤ ਹੈ। ਪੂਰਨ ਪ੍ਰਤਾਪੀ ਜੰਤਰ ਮੰਤਰ ਕੇ ਅਤਾਪੀ, ਨਾਦ ਤੀਰਥ ਤਿਹਾਰੀ ਕੋ ਨ ਪਾਰ ਪਾਈਅਤ ਹੈ। ਤੀਰਥ ਤਿਹਾਰੀ ਕੋ ਨ ਪਾਰ ਪਾਈਅਤ ਹੈ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। ਮਹਾ ਜੋਗ ਹੂੰ ਕੇ ਜੋਗ ਹੈ, ਜੋਗ ਹੂੰ ਕੇ ਜੋਗ ਹੈ, ਕਰਈਆ ਧਰਮਸ਼ਾਲ ਕੇ। ਰਾਜਨ ਕੇ ਰਾਜਾ, ਮਹਾ ਸਾਜ ਹੂੰ ਕੇ ਸਾਜਾ। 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 ਰਾਜਨ ਕੇ ਰਾਜਾ।
ਤੇ ਪੂਰੀ ਦੁਨੀਆ ਜਿਹੜਾ ਮਜ਼ਦੂਰ ਦਿਵਸ ਮਨਾ ਰਹੇ ਨੇ, ਤੇ ਮੈਂ ਉਸ ਦਿਨ, ਅੱਜ ਦੇ ਦਿਨ ਦੀਆਂ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਸਹੀ ਕਿਹਾ ਗਿਆ ਕਿ ਇਹ ਸੱਚ ਵੀ ਆ ਕਿ ਜਿੰਨੀਆਂ ਵੀ ਵੱਡੀਆਂ ਬਿਲਡਿੰਗਾਂ ਬਣੀਆਂ, ਇਮਾਰਤਾਂ ਬਣੀਆਂ, ਜੇ ਅਸੀਂ ਕਰ ਲਈਏ ਗੱਲ ਬਾਹਰਲੀ ਦੁਨੀਆ ਦੀ, ਬਾਹਰਲੇ ਦੇਸ਼ਾਂ ਦੀ, ਜਿਹਨੂੰ ਸਕਾਈ ਸਕ੍ਰੈਪਰਸ ਕਹਿ ਦਈਦਾ ਆਪਾਂ, 100 ਮੰਜ਼ਲੀ, 200 ਮੰਜ਼ਲੀ, ਤੇ ਉਹਨਾਂ ਦੀ ਜਿਹੜੀ ਨੀਂਹ ਰੱਖੀ ਆ ਥੱਲੇ ਤੋਂ ਲੈ ਕੇ ਉੱਪਰ ਤੱਕ, ਉਹ ਸਾਡੇ ਸਾਰੇ ਜਿੰਨੇ ਵੀ ਮਜ਼ਦੂਰ ਭਰਾ ਨੇ, ਚਾਹੇ ਇਸ ਦੇਸ਼ 'ਚ ਕੰਮ ਕਰਦੇ ਨੇ, ਚਾਹੇ ਬਾਹਰਲੀ ਦੁਨੀਆ 'ਚ ਦੇਸ਼ 'ਚ ਕੰਮ ਕਰਦੇ ਨੇ। ਸੋ ਉਹਨਾਂ ਦੀ ਮਿਹਨਤ ਸਦਕਾ ਤੇ ਅਸੀਂ ਇੰਨੀਆਂ ਇੰਨੀਆਂ ਬਿਲਡਿੰਗਾਂ ਦਾ ਅਸੀਂ ਆਨੰਦ ਮਾਣ ਰਹੇ ਹਾਂ। ਸੋ ਅੱਜ ਦੇ ਦਿਨ ਪ੍ਰਹਾਰ ਜੀ ਦੇ ਮੇਰੀ ਗੱਲ ਹੋਈ, ਕਹਿੰਦੇ ਕਿ ਸਾਡੇ ਤਕਰੀਬਨ 200 ਘਰ ਅਸੀਂ ਮੁਕੰਮਲ ਕਰ ਲਏ ਆ, ਤੇ ਕਹਿੰਦੇ ਤੁਸੀਂ ਸਮਾਂ ਦਿਓ ਸਾਨੂੰ, ਅਸੀਂ ਇੱਕ ਤਰ੍ਹਾਂ ਦਾ ਸੈਲੀਬ੍ਰੇਟ ਕਰਨਾ ਸੀ, ਆਪਾਂ ਲੋਕਾਂ ਦਾ ਇਕੱਠ ਕਰਨਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਆਵਾਂਗੇ। ਤੇ ਫਿਰ ਕੁਦਰਤੀ ਤੌਰ ਤੇ ਕੀ ਗੱਲ ਹੋਈ ਕਿ ਅਸੀਂ 1 ਮਈ labour day, ਮਜ਼ਦੂਰ ਦਿਵਸ ਨੇੜੇ ਹੀ ਹੈਗਾ, ਕਿਉਂ ਨਾ ਅਸੀਂ ਉਸੇ ਦਿਨ ਹੀ ਆਪਾਂ ਪ੍ਰੋਗਰਾਮ ਕਰੀਏ, ਜਿਹੜਾ ਜਸ਼ਨ ਹੈਗਾ ਸੀ ਆਪਣੇ ਜਿਹੜੇ ਕਿਰਤੀ ਭਰਾ ਹੈਗੇ, ਮਜ਼ਦੂਰ ਭਰਾ, ਭੈਣ ਭਰਾ ਹੈਗੇ, ਉਹਨਾਂ ਦੇ ਵਿੱਚ ਬੈਠ ਕੇ ਅਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਅਸੀਂ ਆਪਾਂ ਆਹ ਦਿਨ ਮਨਾਈਏ, ਸਮਾਂ ਸੈਲੀਬ੍ਰੇਟ ਕਰੀਏ। ਸੋ ਮੈਂ ਧੰਨਵਾਦੀ ਹਾਂ ਪ੍ਰਹਾਰ ਜੀ ਦਾ, ਜਿਨ੍ਹਾਂ ਨੇ ਗੁਰੂ ਸਾਹਿਬਾਨ ਜੀ ਦੇ ਦਰਸ਼ਨ ਕਰਾਏ, ਉਹਨਾਂ ਦੀ ਅਸੀਂ ਗੋਦ ਵਿੱਚ ਬੈਠ ਕੇ ਅਸੀਂ ਆਨੰਦ ਮਾਣ ਰਹੇ ਹਾਂ। ਮੈਂ ਧੰਨਵਾਦੀ ਹਾਂ ਪ੍ਰਹਾਰ ਸਾਹਿਬ ਦਾ, ਜਿਨ੍ਹਾਂ ਨੇ ਇੰਨੀਆਂ ਵਧੀਆ ਰੂਹਾਂ ਦੇ ਦਰਸ਼ਨ ਕਰਾਏ। ਸਾਡੇ ਘੁੱਗਾ ਜੀ ਆਏ ਨੇ, ਧਾਮੀ ਜੀ ਆਏ ਨੇ, ਬਹਾਦਰ ਜੀ ਨੇ, ਸਾਡੇ ਜਨਰਲ ਢਿੱਲੋਂ ਸਾਹਿਬ, ਸਾਡੇ ਬਲਰਾਜ ਜੀ ਜਿਹੜੇ ਕਿ ਸਾਈਕਲਿਸਟ ਚੈਂਪੀਅਨ ਨੇ, ਪੂਰੀ ਦੁਨੀਆ 'ਚ ਨਾਮ ਆ ਉਹਨਾਂ ਦਾ, ਤੇ ਹੋਰ ਜਿੰਨੇ ਵੀ ਸਾਡੇ ਭੈਣ ਭਰਾ ਇੱਥੇ ਪਹੁੰਚੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ, ਅੱਜ ਦੇ ਸਮੇਂ ਦੀ ਇੱਕ ਵਾਰੀ ਫਿਰ ਵਧਾਈ ਦਿੰਦਾ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ। ਤੇ ਇਹ ਵੀ ਗੱਲ ਸੱਚ ਹੈ ਕਿ ਜਦੋਂ ਪ੍ਰਹਾਰ ਜੀ ਨੇ ਇਹ ਉਪਰਾਲਾ ਚੱਕਿਆ, ਉਪਰਾਲਾ ਸ਼ੁਰੂ ਕੀਤਾ, ਤੇ ਮੇਰਾ ਖਿਆਲ ਹੈ ਕਿ ਉਹ 17 ਦੇ ਇਲੈਕਸ਼ਨ ਤੋਂ ਪਹਿਲਾਂ ਦੀ ਗੱਲ ਹੋਣੀ ਹੈ ਕਿ ਉਦੋਂ ਅਸੀਂ ਆਏ ਸੀਗੇ ਤੇ hospital ਆਏ ਸੀਗੇ ਤੇ ਅਸੀਂ ਆਪਾਂ ਏਦਾਂ ਸ਼ੁਰੂ ਕੀਤਾ, ਘਰ ਬਣਾਉਣੇ ਬੜੀ ਲੋੜ ਹੈਗੀ ਆ। ਤੇ ਮੈਂ ਉਸ ਵੇਲੇ ਕਿਹਾ, ਮੈਂ ਕਿ ਕੋਈ ਨਹੀਂ, ਅਸੀਂ ਆਪਾਂ ਇੱਕ ਜਿਹੜਾ ਘਰ ਦਾ ਜੋਗਦਾਨ ਅਸੀਂ ਆਪਾਂ ਖੁਦ ਪਾ ਦਾਂਗੇ। ਤੇ ਉਹਨਾਂ ਮੈਨੂੰ ਯਾਦ ਨਹੀਂ ਸੀ ਕਿ ਕਿੰਨਵਾਂ ਘਰ ਸੀਗਾ, ਪਰ ਪ੍ਰਹਾਰ ਜੀ ਨੂੰ ਯਾਦ ਸੀ, ਉਹਨਾਂ ਨੇ ਦੱਸਿਆ ਕਿ ਤੀਸਰਾ ਘਰ ਸੀਗਾ। ਜਦੋਂ ਅਸੀਂ ਇੱਥੇ ਆਏ ਸੀਗੇ, ਅਰਦਾਸ ਹੋਈ ਸੀ, ਨੀਂਹ ਪੱਥਰ ਰੱਖਿਆ ਸੀ ਉੱਥੇ, ਤੇ ਵਿਕਰ ਭਾਈ ਸਾਹਿਬ ਉਦੋਂ ਸਰਪੰਚ ਸੀ, ਜਿਹੜੇ ਇਹਨਾਂ ਨੇ ਅਰਦਾਸ ਕੀਤੀ ਸੀ ਉਸ ਵੇਲੇ। ਸੋ ਮੈਂ ਅੱਜ ਫਿਰ ਅੱਜ ਇੱਥੇ ਪਹੁੰਚਿਆ, ਮੇਰੇ ਖਿਆਲ 5-6 ਸਾਲ ਬਾਅਦ ਅਸੀਂ ਇੱਥੇ ਆਏ ਹਾਂ। ਤੇ ਮੇਰੇ ਵੱਲੋਂ ਮੈਂ, ਚਲੋ ਸਾਡਾ ਤਾਂ ਕੁਛ ਨਹੀਂ ਹੈਗਾ, ਜੋ ਕੁਛ ਕੀਤਾ ਸਭ ਗੁਰੂ ਸਾਹਿਬਾਨ ਜੀ ਦਾ ਹੈਗਾ। ਤੇ ਇੱਕ ਘਰ ਮੈਂ ਆਪਣੇ ਵੱਲੋਂ ਇੱਕ ਹੋਰ ਮੈਂ ਪ੍ਰਹਾਰ ਜੀ ਦੀ ਝੋਲੀ 'ਚ ਪਾ ਰਿਹਾ ਹੈਗਾ।
ਬੋਲੇ ਸੋ ਨਿਹਾਲ।
ਤੇ ਉਹਦਾ ਜੋ ਵੀ ਕੁੱਲ ਖਰਚਾ ਹੋਊਗਾ, ਸਾਰੀ ਰਾਸ਼ੀ ਅਸੀਂ ਆਪ ਖੁਦ ਹੀ ਕਰਾਂਗੇ। ਸੋ ਮੈਂ ਇੱਕ ਵਾਰੀ ਫਿਰ ਸਾਰੀ ਆਈ ਹੋਈ ਸੰਗਤ ਦਾ ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਨੂੰ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹੜੀ ਪੂਰੀ ਪੰਚਾਇਤ ਇੱਥੇ ਨਾਲ ਸਾਡੇ ਨਾਲ ਆਈ ਹੈ, ਸਾਡੇ ਨਾਲ ਖੜੀ ਹੈ, ਤੇ ਇਹਨਾਂ ਦਾ ਵੀ ਬੜਾ ਸਹਿਯੋਗ ਆ ਇਹਨਾਂ ਪਰਿਵਾਰਾਂ ਲਈ। ਤੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡੇ ਕੋਲ ਸਾਰੇ ਕੋਲ ਆਗਿਆ ਲੈਂਦਾ। ਵਾਹਿਗੁਰੂ।
ਅੱਜ ਹੋਮ ਫਾਰ ਹੋਮਲੈਸ ਸੋਸਾਇਟੀ ਦੇ ਪ੍ਰਧਾਨ ਚੇਅਰਮੈਨ ਸਾਹਿਬ ਵਰਿੰਦਰ ਸਿੰਘ ਜੀ ਪ੍ਰਹਾਰ, ਉਹਨਾਂ ਦੀ ਅਗਵਾਈ ਦੇ ਵਿੱਚ, ਕਿਉਂਕਿ ਇੱਥੇ ਵੀ ਉਹੀ ਕੁਛ ਸੀਗਾ। ਇੱਥੇ 1900 ਜਦੋਂ ਦੇ 47 ਤੋਂ ਬਾਅਦ ਆਏ ਆ, ਆਜ਼ਾਦੀ ਦੇ 78 ਸਾਲ ਬਾਅਦ ਵੀ ਇਹਨਾਂ ਦੇ ਉੱਤੇ ਵੀ ਉਹੀ ਕੰਮ ਸੀ ਜਿਹੜਾ ਅਮਰੀਕਾ ਸਦੀਆਂ ਪਹਿਲਾਂ ਹੋਇਆ ਕਰਦਾ ਸੀਗਾ, ਤਾਂ ਕਿ ਇਹ ਲੋਕ ਸਿਰਫ ਰੋਟੀ ਤੋਂ ਬਾਹਰ ਨਾ ਨਿਕਲਣ। ਇਹਨਾਂ ਕੋਲੇ ਲੋਕਾਂ ਦੇ ਘਰ ਬਣਾਏ ਇਹਨਾਂ ਨੇ, ਪਰ ਆਪਣਾ ਘਰ ਨਹੀਂ ਬਣਾ ਸਕੇ। ਲੋਕਾਂ ਦੀਆਂ ਟਾਇਲਟ ਬਣਾਈਆਂ ਇਹਨਾਂ ਲੋਕਾਂ ਨੇ, ਆਪ ਖੇਤਾਂ 'ਚ ਜਾਂਦੇ ਨੇ ਟਾਇਲਟ। ਤੇ ਉਹ ਅੱਜ ਉਹਨਾਂ ਨੂੰ, ਮਜ਼ਦੂਰਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਨ੍ਹਾਂ ਨੇ ਮਜ਼ਦੂਰਾਂ ਦੇ ਹੀ ਘਰ ਬਣਾਏ। ਇਹ ਸ਼ਾਇਦ ਇਹ ਉਦਾਹਰਣ ਬਹੁਤ ਘੱਟ ਮਿਲਦੀ ਹੈ। ਅਸੀਂ ਗੁਰੂ ਨਾਨਕ ਇੰਟਰਨੈਸ਼ਨਲ ਐਜੂਕੇਸ਼ਨ ਟਰਸਟ ਵੱਲੋਂ, ਮੈਂ ਜਦੋਂ 17 ਦੇ ਵਿੱਚ ਅਸੀਂ ਇੱਥੇ ਆਏ, ਇਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਜ਼ਿੰਮਾ ਅਸੀਂ ਚੁੱਕਿਆ। ਅਸੀਂ ਸਕੂਲੋਂ ਆਪਣੇ ਘਰ ਚਲੇ ਜਾਂਦੇ ਸੀ। ਮੈਂ ਪ੍ਰੋਫੈਸਰ ਰਿਟਾਇਰ ਹੋਇਆ ਸਰਕਾਰੀ ਪੋਲੀਟੈਕਨਿਕ ਕਾਲਜ ਤੋਂ, ਮੇਰੇ ਮਿਸਿਸ ਉੱਥੋਂ ਹੋਏ। ਜਦੋਂ ਅਸੀਂ ਦੇਖਿਆ, ਸਾਡੇ ਨਾਲ ਦਾ ਗੁਰਪ੍ਰੀਤ ਸਿੰਘ ਜੀ, ਇਹਨਾਂ ਦੇ ਵਾਈਫ ਜਿੰਦਰ ਕੌਰ ਜੀ, ਖਾਲਸਾ ਜੀ ਓਂਕਾਰ ਸਿੰਘ ਜੀ, ਜਦੋਂ ਹਟ ਕੇ ਅਸੀਂ ਕਲੋਨੀ ਦੇ ਵਿੱਚ ਆਏ, ਦੇਖਿਆ ਕਿ ਮਜ਼ਦੂਰਾਂ ਵਾਸਤੇ ਬਹੁਤ ਸਾਰੀਆਂ ਸਕੀਮਾਂ ਸਰਕਾਰ ਬਣਾਉਂਦੀ ਹੈ, ਪਰ ਜਿਹੜੇ ਸਰਕਾਰੀ ਉੱਥੇ ਅਫਸਰ ਬੈਠੇ ਸੀ, ਉਹ ਫਿਰ ਜਿੰਦਾ ਮਾਰ ਕੇ, ਉਹਨਾਂ ਜਿੰਦਿਆਂ ਦਾ ਜੁਗਾੜ ਲਾ ਗਏ ਹੋਣਗੇ, ਪਰ ਇਹਨਾਂ ਬੰਦਿਆਂ ਕੋਲੇ ਕੋਈ ਵੀ ਗ੍ਰਾਂਟ ਨਹੀਂ ਪਹੁੰਚੀ। ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ, ਇਹਨਾਂ ਗਰੀਬਾਂ ਦੀ ਹੈਲਪ ਕਰਨ ਵਾਸਤੇ ਅੱਜ ਜਿੱਥੇ ਸਾਡੇ ਵੱਖ-ਵੱਖ ਜਥੇਬੰਦੀਆਂ, ਪਤਾ ਨਹੀਂ ਕਿਹਦੇ ਚਰਨਾਂ ਦੀ ਧੂੜ ਨੂੰ ਇਹ ਸ਼ੁਰੂ ਹੋ ਜਾਣਾ। ਮੈਂ ਵੀ ਇੱਥੇ ਕਦੇ ਨਹੀਂ ਸੀ ਆਇਆ, ਪ੍ਰਹਾਰ ਸਾਹਿਬ ਵੀ ਨਹੀਂ ਸੀ ਕਦੇ ਇੱਥੇ ਆਏ, ਪਰ ਇੱਕ ਅਕਾਲ ਪੁਰਖ ਦੀ ਕਿਰਪਾ ਕਿ ਉਹਨਾਂ ਨੇ ਰੋਕਿਆ, ਰੋਕ ਕੇ ਇੱਥੇ ਕਿਹਾ ਵੀ ਇੱਧਰ ਵੀ ਜਾ ਕੇ ਆਓ।
ਇੱਕ ਬੇਨਤੀ ਆ ਜੀ ਸਮੂਹ ਆਪਣੇ ਵਿਦਿਆਰਥੀਆਂ ਦੇ ਮਾਪਿਆਂ ਨੂੰ ਜੀ ਕਿ ਸਕੂਲ ਦੇ ਵਿੱਚ ਸਰ ਉਹਨਾਂ ਨੇ ਉਪਰਾਲਾ ਕੀਤਾ ਸੀ ਗੁਰਦੁਆਰੇ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਖੋਲ੍ਹਣ ਦਾ, ਉਹ ਇਹਨਾਂ ਦਾ ਬਹੁਤ ਵਧੀਆ ਚੱਲ ਰਿਹਾ। ਡੀਸੀ ਮੈਡਮ ਨੇ ਸਕੂਲ ਦੇ ਵਿੱਚ ਟਿਊਸ਼ਨ ਸੈਂਟਰ ਖੋਲ੍ਹਿਆ ਹੋਇਆ ਆ। ਦੁੱਖ ਦੀ ਗੱਲ ਆ ਕਿ ਬੱਚੇ ਉੱਥੇ ਪੜ੍ਹਨ ਨਹੀਂ ਆਉਂਦੇ। ਕੱਲ੍ਹ ਹੀ ਮੈਡਮ ਨੇ ਸਾਨੂੰ ਸੁਨੇਹਾ ਭਿਜਵਾਇਆ, ਕਿਉਂ ਨਹੀਂ ਇੱਥੋਂ ਬਦਲਿਆ ਜਾਵੇ ਜਦ ਬੱਚੇ ਆਉਂਦੇ ਨਹੀਂ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਲਈ 2 ਮਿੰਟ ਲਏ ਆ ਕਿ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਸਕੂਲ ਟਾਈਮ ਤੋਂ ਬਾਅਦ, ਬਹੁਤ ਨਜ਼ਦੀਕ ਆ, ਤੁਹਾਡੇ ਨੇੜੇ ਆ, ਬਿਨਾਂ ਫੀਸ ਬੱਚਿਆਂ ਨੂੰ ਉੱਥੇ ਪੜ੍ਹਾਇਆ ਜਾਂਦਾ ਆ। ਆਪਣੇ ਬੱਚਿਆਂ ਨੂੰ ਜ਼ਰੂਰ ਭੇਜੋ। ਇੱਕ 10ਵੀਂ ਤੋਂ ਬਾਅਦ ਪੰਜਾਬ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ। ਮੈਂ ਜਿੰਨੀ ਇਹ ਬਹਾਦਰ ਸਿੰਘ ਹੋਰਾਂ ਜੀ ਦੀ ਤਾਰੀਫ ਕਰਾਂ, ਬਹੁਤ ਘੱਟ ਆ। ਉਹਦਾ ਕਾਰਨ ਪਿਛਲੇ ਸਾਲ ਮੇਰੀ ਇਹਨਾਂ ਨਾਲ ਗੱਲਬਾਤ ਹੋਈ, ਇਹਨਾਂ ਨੇ ਡਿਪਟੀ ਡਾਇਰੈਕਟਰ ਤੱਕ ਚੰਡੀਗੜ੍ਹ ਜਾ ਕੇ ਸਕੂਲ ਦੀਆਂ ਜਿਹੜੀਆਂ ਮੰਗਾਂ ਰੱਖੀਆਂ। ਸਾਨੂੰ 95 ਲੱਖ ਰੁਪਈਆ ਗ੍ਰਾਂਟ ਆਈ ਆ ਸਰਕਾਰ ਵੱਲੋਂ, ਜਿਹਦੇ ਨਾਲ ਅਸੀਂ ਦੋ ਉੱਥੇ ਏਦਾਂ ਦੀਆਂ ਪੜ੍ਹਾਈਆਂ ਜਿਨ੍ਹਾਂ ਨੂੰ ਅਸੀਂ ਟ੍ਰੇਡ ਕਹਿੰਦੇ ਆ, ਸ਼ੁਰੂ ਹੋ ਰਹੇ ਆ, ਇੱਕ ਬੈਂਕਿੰਗ ਦਾ ਤੇ ਦੂਸਰਾ ਹੈਲਥ ਕੇਅਰ ਦਾ। ਹਰ ਮਾਂ-ਬਾਪ ਚਾਹੁੰਦਾ ਕਿ ਮੇਰਾ ਬੱਚਾ ਡਾਕਟਰ ਬਣੇ, ਨਰਸ ਬਣੇ, ਜਿਹਦੀ ਸਮਾਜ ਨੂੰ ਜ਼ਰੂਰਤ ਆ। ਤੁਸੀਂ ਆਪਣੇ ਵਿਦਿਆਰਥੀਆਂ ਨੂੰ, ਬੱਚੀਆਂ ਨੂੰ, ਬੱਚਿਆਂ ਨੂੰ 10ਵੀਂ ਤੋਂ ਬਾਅਦ ਉਹ ਕੋਰਸ ਆ ਸ਼ੁਰੂ ਕੀਤੇ, ਜਿਹਨੂੰ ਕਰਨ ਦੇ ਨਾਲ ਬੱਚੇ ਨੂੰ ਨੌਕਰੀ ਮਿਲਣੀ ਆ, ਉਹਦੇ ਵਿੱਚ ਦਾਖਲਾ ਜ਼ਰੂਰ ਦਿਵਾਓ।
ਇਹਨਾਂ ਨੂੰ ਸੱਦਿਆ ਤੇ ਨਾਲ ਮੇਰੇ ਪੁਰਾਣੇ ਮਿੱਤਰ ਡਾਕਟਰ ਰਣਜੋਤ ਜੀ, ਜੋ ਕਿ ਇਸ ਵੇਲੇ ਸਾਬਕਾ ਮੰਤਰੀ ਹਨ, ਉਹਨਾਂ ਨੂੰ ਅਸੀਂ ਇਸ ਕਰਕੇ ਵੀ ਸੱਦਿਆ ਕਿ ਉਹ ਤਿੰਨ ਘਰ ਬਣਾ ਚੁੱਕੇ। ਜਦੋਂ ਸ਼ੁਰੂ ਹੋਇਆ ਸੀ ਕੰਮ, ਉਦੋਂ ਇਹਨਾਂ ਨੇ, ਜਦੋਂ ਅਸੀਂ ਤੀਜਾ ਘਰ ਬਣਾਇਆ ਸੀ ਪਹਿਲਿਆਂ ਦੇ ਵਿੱਚ, ਪਹਿਲੇ ਪੰਜਾਂ ਦੇ ਵਿੱਚੋਂ ਇੱਕ ਘਰ ਇਹਨਾਂ ਦਾ ਸੀ, ਜਦੋਂ ਲੋਕਾਂ ਨੂੰ ਸਾਡਾ ਹੋਮ ਫਾਰ ਹੋਮਲੈਸ ਦਾ ਪਤਾ ਹੀ ਨਹੀਂ, ਕਿ ਉਸ ਵੇਲੇ ਤੋਂ ਸਾਡੇ ਨਾਲ ਜੁੜੇ ਹੋਏ ਆ। ਤੇ ਅੱਜ ਮੈਂ ਫਿਰ ਜਦੋਂ 200 ਘਰ ਹੋ ਗਏ ਤੇ ਮੈਂ ਇਹਨਾਂ ਨੂੰ ਯਾਦ ਕੀਤਾ ਵੀ ਆਪਾਂ ਤਾਂ 200 ਘਰ ਤੋਂ ਉੱਪਰ ਪਹੁੰਚ ਗਏ ਹੁਣ, ਤੇ ਆਪਾਂ ਦਿਵਸ ਮਨਾਉਣਾ। ਇਹ ਕਹਿੰਦੇ ਨਹੀਂ, 1 ਮਈ ਨੂੰ labour day ਆ, ਆਪਾਂ ਲੇਬਰ ਨੂੰ ਸਨਮਾਨਿਤ ਕਰਨਾ ਵੀ। ਇਹਨਾਂ ਦਾ ਇਹ ਆਈਡੀਆ ਸੀ, ਮੇਰੇ ਦਿਮਾਗ 'ਚ ਹੈ ਨਹੀਂ ਸੀ ਪਹਿਲਾਂ ਕਿ ਲੇਬਰ ਵਾਲਿਆਂ ਨੂੰ ਸਨਮਾਨਿਤ ਕਰਨਾ ਹੈ। ਤੇ 5 ਸਾਲ ਤੋਂ ਸਾਡੇ ਨਾਲ ਜੁੜੇ ਹੋਏ ਵਿਚਾਰੇ, ਠੰਡ ਦੇ ਵਿੱਚ, ਗਰਮੀ ਦੇ ਵਿੱਚ ਖੂਨ ਪਸੀਨਾ ਇੱਕ ਕਰਦੇ ਮਿਸਤਰੀ ਮਜ਼ਦੂਰ, ਅੱਜ ਅਸੀਂ ਉਹ 10 ਚੁਣੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ, ਉਹਨਾਂ ਨੂੰ ਅੱਜ।
ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ
ਪਿੰਡ ਅੱਜੋਵਾਲ ਦੇ ਵਿਖੇ ਜੋ ਲਗਾਤਾਰ 5 ਸਾਲ ਤੋਂ ਇੱਥੇ ਵੀਰ ਵਰਿੰਦਰ ਸਿੰਘ ਜੀ ਪ੍ਰਹਾਰ ਆਪਣੀ ਸਮੁੱਚੀ ਟੀਮ ਦੇ ਨਾਲ ਜੋ ਲੋੜਵੰਦ ਪਰਿਵਾਰਾਂ ਨੂੰ ਘਰ ਬਣਾਉਣ ਦੀ ਸੇਵਾ ਕਰ ਰਹੇ ਨੇ, ਅੱਜ ਆਪਾਂ ਉਸ ਜਗ੍ਹਾ ਤੇ ਬੈਠੇ ਹਾਂ। ਬੜੇ ਅਦਬ ਨਾਲ ਜਿੰਨੇ ਵੀ ਤੁਸੀਂ ਪਤਵੰਤੇ ਵੱਖ-ਵੱਖ ਇਲਾਕਿਆਂ ਚੋਂ ਮੋਹਤਬਰ ਸੱਜਣ ਗੁਰੂ ਦੀ ਗੋਦ ਵਿੱਚ ਬੈਠੇ ਹੋ, ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਾਣਦੇ ਹਾਂ, ਮੇਰੇ ਤੋਂ ਪਹਿਲਾਂ ਵੀ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਅਮਰੀਕਾ ਵਰਗੀ ਧਰਤੀ ਤੇ ਜਦੋਂ 1886 ਵਿੱਚ ਮਜ਼ਦੂਰ ਲੋਕਾਂ ਨੂੰ ਉਹਨਾਂ ਦਾ ਹੱਕ ਨਹੀਂ ਸੀ ਮਿਲਦਾ, ਕੰਮ ਕਰਦੇ ਸਨ, ਤੇ ਉਹਨਾਂ ਨੇ ਇੱਕ ਧਰਨਾ ਲਾਇਆ, ਇੱਕ ਆਪਣੇ ਹੱਕਾਂ ਵੱਲੋਂ ਆਵਾਜ਼ ਬੁਲੰਦ ਕੀਤੀ ਤੇ 1886 ਦੇ ਵਿੱਚ ਇਹ ਦਿਨ 1 ਮਈ ਨੂੰ ਮਜ਼ਦੂਰ ਦਿਵਸ ਮਨਾਇਆ ਗਿਆ, ਕਿਉਂਕਿ ਮਜ਼ਦੂਰ ਦੇ ਟਾਈਮ ਦੀ ਕੋਈ ਲਿਮਟ ਨਹੀਂ ਸੀ ਕਿ ਕਿੰਨਾ ਟਾਈਮ ਉਸਨੇ ਕੰਮ ਕਰਨਾ ਹੈ। ਇਹ 8 ਘੰਟੇ ਕੰਮ ਕਰਨਾ, ਬਾਕੀ ਘੰਟੇ ਉਸਨੇ ਆਪਣੇ ਪਰਿਵਾਰ ਨੂੰ ਦੇਣੇ, ਆਰਾਮ ਕਰਨਾ। 1 ਮਈ ਨੂੰ ਅਮਰੀਕਾ ਵਰਗੀ ਧਰਤੀ ਤੋਂ ਇਹ ਆਵਾਜ਼ ਬੁਲੰਦ ਹੋਈ ਤੇ ਭਾਰਤ ਵਿੱਚ 1923 ਦੇ ਵਿੱਚ ਇਹ ਦਿਨ ਮਨਾਇਆ ਜਾਣ ਲੱਗਾ।
ਕਰਦੇ, ਸਾਰਾ ਕੁਝ ਹੀ ਆਪ ਕਰਦੇ ਨੇ। ਜਿਹੜੇ ਜਿਨ੍ਹਾਂ ਦੇ ਸਾਥੀ ਜਿਹੜੇ ਆਏ ਹੋਏ ਨੇ। ਵਾਹ, ਹਮੇਸ਼ਾ। ਜ਼ਿਆਦਾ ਇੱਥੋਂ
ਤੇਰਾ ਕੀ ਨਾਮ ਹੈ?
ਨਫੀਸ, ਨਫੀਸ। ਆ ਵੀ ਲਓ, ਆ।
ਅਜੀਤ ਸਿੰਘ।
ਆ ਜਾਓ ਬਾਬਾ ਜੀ। ਉਧਰ ਦੇਖੋ। ਆ ਲਓ, ਆ ਲਓ, ਆ ਲਓ, ਆ ਵੀ ਲਓ, ਸ਼ਾਬਾਸ਼।
ਹੋਰ ਕਿਹੜਾ ਰਹਿ ਗਿਆ?
ਹਾਂ, ਚਲੋ।
ਸੰਦੀਪ ਸਿੰਘ।
ਹਾਂਜੀ। ਜੋਤੀ ਬਾਲਾ ਜੀ, ਮੈਂਬਰ ਪੰਚਾਇਤ। ਜੋਤੀ ਬਾਲਾ। ਹਾਂ, ਬਬਲੀ।
Thank you.
Manish ਨੂੰ ਵੀ ਕਰ ਦਿਓ।
ਆਏ ਨਹੀਂ, ਸਿਮਰਨ ਆਏ ਨਾਲ।
ਸਿਮਰਨ ਨੂੰ ਕਰ ਦਿਓ।
ਸਿਮਰਨ।
ਨਹੀਂ ਨਹੀਂ।
ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਗਰੀਬਾਂ ਸਰਬਨਦਾਸ ਜੀ ਢੋਲਣਵਾਲ ਤੋਂ, doctor Ambedkar mission welfare society ਦੇ ਸੁਨੀਲ ਜੀ।
ਜਿਨ੍ਹਾਂ ਨੇ ਸਾਡੇ ਅੱਜੋਵਾਲ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਤੇ ਅੱਜੋਵਾਲ ਦੀ ਗਰੀਬ ਬਸਤੀ ਨੂੰ ਤੇ ਚੱਕਿਆ, ਤੇ ਅੱਜ ਕੈਬਨਿਟ ਮੰਤਰੀ ਡਾਕਟਰ ਰਵਜੋਤ ਜੀ ਦਾ ਪਿੰਡ ਅੱਜੋਵਾਲ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਕਿ ਜਿਸ ਤਰ੍ਹਾਂ ਕੈਬਨਿਟ ਮੰਤਰੀ ਦੇ ਸ਼ੇਰ ਆ, ਇਸੇ ਤਰ੍ਹਾਂ ਅੱਜੋਵਾਲ ਦੀ ਪੰਚਾਇਤ ਇਹਨਾਂ ਨੂੰ ਸ਼ੇਰ ਦੇ ਨਾਲ ਹੀ ਸਨਮਾਨਿਤ ਕਰਦੀ ਪਈ ਹੈ ਜੀ, ਕਿ ਏਦਾਂ ਹੀ ਸਾਡੇ ਸ਼ੇਰ ਗੱਜਦੇ ਰਹਿਣ ਕੈਬਨਿਟ ਮੰਤਰੀ ਵਿੱਚ, ਕੈਬਨਿਟ ਦੇ ਵਿੱਚ ਤੇ।